100% ਸਟੇਬਲ ਤਾਂ ਕੋਈ ਵੀ ਲਿੰਗ ਚੀਜ਼ ਹੋ ਹੀ ਨਹੀਂ ਸਕਦੀ। ਅਸੀਂ ਇਹ ਕਹਿੰਦੇ ਕਿ ਜਦੋਂ ਚਸ਼ਮਾ ਦੇ ਉਤਾਰਦੇ ਹਾਂ ਕਿ ਤੁਹਾਨੂੰ ਆਮ ਤੌਰ ਤੇ ਚਸ਼ਮਾ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ, ਜਾਂ ਆਪਾਂ ਕਹੀਏ ਕਿ ਤੁਸੀਂ ਇੰਡੀਪੈਂਡੈਂਸ ਹੋ ਜਾਓਗੇ ਚਸ਼ਮੇ ਤੋਂ, ਜਾਂ less dependence on glasses, that is the motto. ਇੱਕ ਆਮ ਆਦਮੀ ਵਾਂਗੂ ਬੰਦਾ ਸਾਰਾ ਕੁਝ ਦੇਖਣ ਲੱਗ ਪਵੇ, ਉਹਨੂੰ ਸਵੇਰੇ ਉੱਠ ਕੇ ਚਸ਼ਮਾ ਨਾ ਚੁੱਕਣ ਲੱਗ ਪਵੇ ਦੇਖਣ ਵਾਸਤੇ ਜੀ।
ਹਾਂ, ਕਿਉਂਕਿ ਜਦੋਂ ਬੱਚਾ ਜਵਾਨ ਹੁੰਦਾ, ਫਿਰ ਉਹਨੂੰ ਚਸ਼ਮੇ ਤੋਂ ਇਰੀਟੇਸ਼ਨ ਵੀ ਹੁੰਦੀ ਆ ਵੀ ਮੇਰੀ ਪਰਸਨੈਲਿਟੀ ਦੇ ਵਿੱਚ ਵੀ ਘਾਟਾ।
ਪਰਸਨੈਲਿਟੀ ਚਲੋ ਇੱਕ ਚੀਜ਼ ਹੈਗੀ ਆ, ਪਰ ਜਿੱਦਾਂ ਹੁਣ ਤੁਸੀਂ ਇੰਨੇ ਵਧੀਆ ਪਗੜੀ ਬੰਨੀ ਹੋਈ ਸਰਦਾਰ ਹੋ ਜੀ, ਤੇ ਤੁਸੀਂ ਚਸ਼ਮਾ ਲਗਾਓਗੇ ਤਾਂ ਪਗੜੀ ਇੱਥੋਂ ਚੱਕੀ ਜਾਣੀ ਤੇ ਅਜੀਬ ਜਿਹਾ ਲੱਗਦਾ। ਬੱਚੇ ਸਾਡੇ ਕੋਲ ਬੜੇ ਆਉਂਦੇ ਕਿ ਸਰ, ਮੇਰੇ ਕੋਲ ਪੱਗ ਨਹੀਂ ਬੱਝਦੀ ਜੀ, ਮੈਂ ਚਸ਼ਮਾ ਉਤਾਰ ਕੇ ਪੱਗ ਬੰਨ੍ਹਦਾ ਤਾਂ ਮੈਨੂੰ ਚਿਹਰੇ ਚਾਹ ਦਾ ਚਿਹਰਾ ਨਹੀਂ ਦਿਸਦਾ ਜੀ, ਮੈਨੂੰ ਕੰਟੈਕਟ ਲੈਂਸ ਲਗਾ ਕੇ ਪੱਗ ਬੰਨ੍ਹਣੀ ਪੈਂਦੀ ਹੈ। ਉਸ ਤੋਂ ਬਾਅਦ ਮੈਂ ਚਸ਼ਮਾ ਲਗਾ ਵੀ ਲਵਾਂ ਜੀ, ਪਰ ਮੈਨੂੰ ਮੁਸ਼ਕਿਲ ਆਉਂਦੀ ਹੈ। ਕੋਈ ਕਹਿੰਦਾ ਮੈਂ ਸਵਿਮਿੰਗ ਕਰਨ ਜਾਣਾ ਤੇ ਮੈਂ ਚਸ਼ਮਾ ਕੰਟੈਕਟ ਲੈਂਸ ਲਗਾ ਕੇ ਵੀ ਸਵਿਮਿੰਗ ਨਹੀਂ ਕਰ ਸਕਦਾ, ਚਸ਼ਮਾ ਤਾਂ ਉਤਾਰਨਾ ਹੀ ਪੈਂਦਾ ਹੈ। ਜਾਂ ਕੋਈ ਕਹੇ ਕਿ ਮੇਰਾ ਪ੍ਰੋਫੈਸ਼ਨ ਐਸਾ ਜਿੱਥੇ ਮੈਂ ਨਹੀਂ ਜਾ ਸਕਦਾ ਜੀ। ਕੋਈ ਕਹੇ ਮੈਂ ਫੌਜ ਵਿੱਚ ਭਰਤੀ ਹੋਣਾ ਤੇ ਮੈਂ ਤਾਂ ਉੱਥੇ ਚਸ਼ਮਾ ਤੇ ਅਲਾਉਡ ਨਹੀਂ ਹੈ ਜੀ। ਬੜੀਆਂ ਸਾਰੀਆਂ ਸੇਵਾਵਾਂ ਐਸੀਆਂ ਹੈਗੀਆਂ ਨੇ, ਸਰਵਿਸਿਜ਼ ਐਸੀਆਂ ਹੈਗੀਆਂ ਨੇ ਜਿੱਥੇ ਕਿ 6/6 ਨਿਗਾਹ ਚਾਹੀਦੀ ਹੁੰਦੀ ਹੈ ਜਾਂ ਮਿਨੀਮਮ 6/9 ਚਾਹੀਦੀ ਹੁੰਦੀ ਹੈ। ਜਦੋਂ ਚਸ਼ਮੇ ਦਾ ਨੰਬਰ ਹੀ ਉਹਦੇ 4-5 ਹੋਏਗਾ ਤਾਂ ਬੰਦਾ ਕਿੱਦਾਂ ਦੇਖੇਗਾ? ਮਤਲਬ ਉਹਨਾਂ ਚੀਜ਼ਾਂ ਤੋਂ ਅਨਫਿਟ ਹੋ ਗਿਆ। ਹਾਂ, ਲੇਜ਼ਰ ਵਿਧੀ ਦੇ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਜਦੋਂ ਅਸੀਂ ਚਸ਼ਮਾ ਉਤਾਰ ਦਿੰਦੇ ਹਾਂ ਤੇ they are fit for all these services.
ਹੁਣ ਕੋਈ ਐ ਨਹੀਂ ਹੁੰਦਾ, ਸਰਵਿਸਿਜ਼ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਵੀ ਇਹਨੇ ਆਪਰੇਸ਼ਨ ਕਰਾਇਆ ਜਾਂ ਲੇਜ਼ਰ ਕਰਵਾਇਆ, ਉਹ ਬਿਲਕੁਲ ਨਾਰਮਲ ਨੈਚੁਰਲ ਹੁੰਦਾ?
ਨਹੀਂ, ਕੁਝ ਸਰਵਿਸਿਜ਼ ਦੇ ਵਿੱਚ ਉੱਥੇ ਵੀ ਉਹਨਾਂ ਦੀ ਲਿਮਿਟੇਸ਼ਨ ਆ ਜਾਂਦੀ ਹੈ। ਉਹ ਕਹਿੰਦੇ ਨੇ ਕਿ ਇੰਨਾ ਚਿਰ 1 ਸਾਲ ਪਹਿਲਾਂ ਲੇਜ਼ਰ ਹੋਈ ਹੋਵੇ, ਜਾਂ ਕੁਝ ਸਰਵਿਸਿਜ਼ ਇੱਥੇ ਹੈਗੀਆਂ ਜਿਹਦੇ 'ਚ ਉਹ ਲੇਜ਼ਰ ਕੀਤੇ ਹੋਏ ਨੂੰ ਵੀ ਅੱਗੇ ਉਹ ਨਹੀਂ ਦਿੰਦੇ। ਸੋ ਅਸੀਂ ਉਹ ਪਹਿਲਾਂ ਹੀ ਪੇਸ਼ੈਂਟ ਨੂੰ ਕਹਿੰਦੇ ਕਿ ਤੁਸੀਂ ਆਪਦਾ ਪ੍ਰੋਸਪੈਕਟਸ ਚੰਗੀ ਤਰ੍ਹਾਂ ਦੇਖ ਲਵੋ ਕਿ ਉਹਦੇ ਵਿੱਚ ਲਿਮਿਟੇਸ਼ਨਸ ਕੀ ਨੇ। ਅਗਰ ਉਹਨਾਂ ਲਿਮਿਟੇਸ਼ਨ ਦੇ ਵਿੱਚ ਤੁਸੀਂ ਨਹੀਂ ਆਉਂਦੇ ਤਾਂ ਤੁਸੀਂ ਆਪਰੇਸ਼ਨ ਕਰਾ ਕੇ ਇਹਦੇ ਵਾਸਤੇ ਫਿਟ ਹੋ ਸਕਦੇ ਹੋ, ਤੁਹਾਡੀ ਨਿਗਾਹ 6/6 ਹੋ ਸਕਦੀ ਹੈ, ਜਾਂ ਜਿੰਨੇ ਤੁਸੀਂ ਚਸ਼ਮੇ ਨਾਲ ਦੇਖ ਸਕਦੇ ਹੋ, ਬਿਨਾਂ ਚਸ਼ਮੇ ਤੋਂ ਓਨਾ ਦੇਖਣ ਲੱਗ ਪਏਗਾ। ਹੁਣ ਬਾਕੀ ਵੀ ਕਈ ਕੰਡੀਸ਼ਨਸ ਹੁੰਦੀਆਂ, ਜਿੱਦਾਂ ਤੁਸੀਂ ਕਾਰ ਵਿੱਚ ਬੈਠੇ ਹੋ, ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ, ਤੁਸੀਂ ਚਸ਼ਮਾ ਲਗਾਇਆ ਹੋਇਆ ਔਰ ਤੁਸੀਂ ਬਾਹਰ ਨਿਕਲੇ ਤਾਂ ਸਾਰਾ ਧੁੰਦ ਪਾ ਗਈ ਜੀ। ਤੁਸੀਂ ਚਸ਼ਮਾ ਲਗਾਇਆ, ਤੁਸੀਂ ਬਰਸਾਤ ਜਾ ਰਹੇ ਹੋ, ਅੱਗੇ ਬਿਲਕੁਲ ਪਾਣੀ ਦੇ ਨਾਲ ਤੁਹਾਡੇ ਤੋਂ ਕੁਝ ਦਿਸੇਗਾ ਹੀ ਨਹੀਂ ਜੀ, ਔਰ ਕਿੱਦਾਂ ਕੰਮ ਕਰੋਗੇ? ਜਿੱਦਾਂ ਮੈਂ ਕਈ ਵਾਰੀ ਆਪਰੇਸ਼ਨ ਕਰਨਾ ਹੋਵੇ ਤੇ ਅਸੀਂ ਹਵਾ ਆਪਣੇ ਨਿਕਲਦੀ ਹੈ, ਉਹ ਚਸ਼ਮੇ ਦੇ ਉੱਤੇ ਲੱਗ ਜਾਏਗੀ ਤਾਂ ਧੁੰਦਲਾ ਦਿਸੇਗਾ, ਆਪਾਂ ਐਕਸੀਡੈਂਟ ਹੋ ਸਕਦਾ ਹੈ। ਸੋ ਇਹਨਾਂ ਸਾਰੀਆਂ ਕੰਡੀਸ਼ਨਸ ਦੇ ਵਿੱਚ ਵੀ ਚਸ਼ਮਾ ਤੁਹਾਡੇ ਲਈ ਇੱਕ ਕਹਿਣਾ ਚਾਹੀਦਾ ਕਿ ਮੁਸ਼ਕਿਲ ਬਣ ਜਾਂਦੀ ਹੈ। ਅਗਰ ਆਪਾਂ ਬਿਨਾਂ ਚਸ਼ਮੇ ਤੋਂ ਹੋ ਕੇ ਸਾਰਾ ਕੁਝ ਦੇਖ ਸਕਦੇ ਹਾਂ ਔਰ ਟੈਕਨੋਲੋਜੀ ਜਿਹੜੀ ਅੱਜ ਕੱਲ੍ਹ ਹੈਗੀ ਉਹਦਾ ਇਸਤੇਮਾਲ ਕਰ ਸਕਦੇ ਹਾਂ, ਤਾਂ ਕਿਉਂ ਨਹੀਂ? 100% ਸਟੇਬਲ ਤਾਂ ਕੋਈ ਵੀ ਲਿੰਗ ਚੀਜ਼ ਹੋ ਹੀ ਨਹੀਂ ਸਕਦੀ। ਅਸੀਂ ਇਹ ਕਹਿੰਦੇ ਕਿ ਜਦੋਂ ਚਸ਼ਮਾ ਦੇ ਉਤਾਰਦੇ ਹਾਂ ਕਿ ਤੁਹਾਨੂੰ ਆਮ ਤੌਰ ਤੇ ਚਸ਼ਮਾ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ, ਜਾਂ ਆਪਾਂ ਕਹੀਏ ਕਿ ਤੁਸੀਂ ਇੰਡੀਪੈਂਡੈਂਸ ਹੋ ਜਾਓਗੇ ਚਸ਼ਮੇ ਤੋਂ, ਜਾਂ less dependence on glasses, that is the motto. ਇੱਕ ਆਮ ਆਦਮੀ ਵਾਂਗੂ ਬੰਦਾ ਸਾਰਾ ਕੁਝ ਦੇਖਣ ਲੱਗ ਪਵੇ, ਉਹਨੂੰ ਸਵੇਰੇ ਉੱਠ ਕੇ ਚਸ਼ਮਾ ਨਾ ਚੁੱਕਣ ਲੱਗ ਪਵੇ ਦੇਖਣ ਵਾਸਤੇ ਜੀ।
ਹਾਂ, ਕਿਉਂਕਿ ਜਦੋਂ ਬੱਚਾ ਜਵਾਨ ਹੁੰਦਾ, ਫਿਰ ਉਹਨੂੰ ਚਸ਼ਮੇ ਤੋਂ ਇਰੀਟੇਸ਼ਨ ਵੀ ਹੁੰਦੀ ਆ ਵੀ ਮੇਰੀ ਪਰਸਨੈਲਿਟੀ ਦੇ ਵਿੱਚ ਵੀ ਘਾਟਾ?
ਪਰਸਨੈਲਿਟੀ ਚਲੋ ਇੱਕ ਚੀਜ਼ ਹੈਗੀ ਆ, ਪਰ ਜਿੱਦਾਂ ਹੁਣ ਤੁਸੀਂ ਇੰਨੇ ਵਧੀਆ ਪਗੜੀ ਬੰਨੀ ਹੋਈ ਹੈ, ਸਰਦਾਰ ਹੋ ਜੀ, ਤੇ ਤੁਸੀਂ ਚਸ਼ਮਾ ਲਗਾਓਗੇ ਤਾਂ ਪਗੜੀ ਇੱਥੋਂ ਚੱਕੀ ਜਾਣੀ ਤੇ ਅਜੀਬ ਜਿਹਾ ਲੱਗਦਾ ਹੈ। ਬੱਚੇ ਸਾਡੇ ਕੋਲ ਬੜੇ ਆਉਂਦੇ ਕਿ ਸਰ, ਮੇਰੇ ਕੋਲ ਪੱਗ ਨਹੀਂ ਬੱਝਦੀ ਜੀ, ਮੈਂ ਚਸ਼ਮਾ ਉਤਾਰ ਕੇ ਪੱਗ ਬੰਨ੍ਹਦਾ ਤਾਂ ਮੈਨੂੰ ਚਿਹਰੇ 'ਚ ਆਪਦਾ ਚਿਹਰਾ ਨਹੀਂ ਦਿਸਦਾ ਜੀ, ਮੈਨੂੰ ਕੰਟੈਕਟ ਲੈਂਸ ਲਗਾ ਕੇ ਪੱਗ ਬੰਨ੍ਹਣੀ ਪੈਂਦੀ ਹੈ। ਉਸ ਤੋਂ ਬਾਅਦ ਮੈਂ ਚਸ਼ਮਾ ਲਗਾ ਵੀ ਲਵਾਂ ਜੀ, ਪਰ ਮੈਨੂੰ ਮੁਸ਼ਕਿਲ ਆਉਂਦੀ ਹੈ। ਕੋਈ ਕਹਿੰਦਾ ਮੈਂ ਸਵਿਮਿੰਗ ਕਰਨ ਜਾਣਾ ਤੇ ਮੈਂ ਚਸ਼ਮਾ ਕੰਟੈਕਟ ਲੈਂਸ ਲਗਾ ਕੇ ਵੀ ਸਵਿਮਿੰਗ ਨਹੀਂ ਕਰ ਸਕਦਾ, ਚਸ਼ਮਾ ਤੇ ਉਤਾਰਨਾ ਹੀ ਪੈਂਦਾ ਹੈ। ਜਾਂ ਕੋਈ ਕਹੇ ਕਿ ਮੇਰਾ ਪ੍ਰੋਫੈਸ਼ਨ ਐਸਾ ਜਿੱਥੇ ਮੈਂ ਨਹੀਂ ਜਾ ਸਕਦਾ ਜੀ। ਕੋਈ ਕਹੇ ਮੈਂ ਫੌਜ ਵਿੱਚ ਭਰਤੀ ਹੋਣਾ ਤੇ ਮੈਂ ਤਾਂ ਉੱਥੇ ਚਸ਼ਮਾ ਤੇ ਅਲਾਉਡ ਨਹੀਂ ਹੈ ਜੀ। ਬੜੀਆਂ ਸਾਰੀਆਂ ਸੇਵਾਵਾਂ ਐਸੀਆਂ ਹੈਗੀਆਂ ਨੇ, ਸਰਵਿਸਿਜ਼ ਐਸੀਆਂ ਹੈਗੀਆਂ ਨੇ ਜਿੱਥੇ ਕਿ 6/6 ਨਿਗਾਹ ਚਾਹੀਦੀ ਹੁੰਦੀ ਹੈ ਜਾਂ ਮਿਨੀਮਮ 6/9 ਚਾਹੀਦੀ ਹੁੰਦੀ ਹੈ। ਜਦੋਂ ਚਸ਼ਮੇ ਦਾ ਨੰਬਰ ਹੀ ਉਹਦੇ 4-5 ਹੋਏਗਾ ਤਾਂ ਬੰਦਾ ਕਿੱਦਾਂ ਦੇਖੇਗਾ? ਮਤਲਬ ਉਹਨਾਂ ਚੀਜ਼ਾਂ ਤੋਂ ਅਨਫਿਟ ਹੋ ਗਿਆ। ਹਾਂ, ਲੇਜ਼ਰ ਵਿਧੀ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਅਸੀਂ ਚਸ਼ਮਾ ਉਤਾਰ ਦਿੰਦੇ ਹਾਂ ਤੇ they are fit for all these services.
ਹੁਣ ਕੋਈ ਐ ਨਹੀਂ ਹੁੰਦਾ, ਸਰਵਿਸਿਜ਼ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਵੀ ਇਹਨੇ ਆਪਰੇਸ਼ਨ ਕਰਾਇਆ ਜਾਂ ਲੇਜ਼ਰ ਕਰਵਾਇਆ, ਉਹ ਬਿਲਕੁਲ ਨਾਰਮਲ ਨੈਚੁਰਲ ਹੁੰਦਾ?
ਨਹੀਂ, ਕੁਝ ਸਰਵਿਸਿਜ਼ ਦੇ ਵਿੱਚ ਉੱਥੇ ਵੀ ਉਹਨਾਂ ਦੀ ਲਿਮਿਟੇਸ਼ਨ ਆ ਜਾਂਦੀ ਹੈ। ਉਹ ਕਹਿੰਦੇ ਨੇ ਕਿ ਇੰਨਾ ਚਿਰ ਇੱਕ ਸਾਲ ਪਹਿਲਾਂ ਲੇਜ਼ਰ ਹੋਈ ਹੋਵੇ ਜਾਂ ਕੁਝ ਸਰਵਿਸਿਜ਼ ਇੱਥੇ ਹੈਗੀਆਂ ਜਿਹਦੇ 'ਚ ਉਹ ਲੇਜ਼ਰ ਕੀਤੇ ਹੋਏ ਨੂੰ ਵੀ ਅੱਗੇ ਉਹ ਨਹੀਂ ਦਿੰਦੇ। ਸੋ ਅਸੀਂ ਉਹ ਪਹਿਲਾਂ ਹੀ ਪੇਸ਼ੈਂਟ ਨੂੰ ਕਹਿੰਦੇ ਕਿ ਤੁਸੀਂ ਆਪਦਾ ਪ੍ਰੋਸਪੈਕਟਸ ਚੰਗੀ ਤਰ੍ਹਾਂ ਦੇਖ ਲਵੋ ਕਿ ਉਹਦੇ ਵਿੱਚ ਲਿਮਿਟੇਸ਼ਨਸ ਕੀ ਨੇ। ਅਗਰ ਉਹਨਾਂ ਲਿਮਿਟੇਸ਼ਨ ਦੇ ਵਿੱਚ ਤੁਸੀਂ ਨਹੀਂ ਆਉਂਦੇ ਤਾਂ ਤੁਸੀਂ ਆਪਰੇਸ਼ਨ ਕਰਾ ਕੇ ਇਹਦੇ ਵਾਸਤੇ ਫਿਟ ਹੋ ਸਕਦੇ ਹੋ। ਤੁਹਾਡੀ ਨਿਗਾਹ 6/6 ਹੋ ਸਕਦੀ ਹੈ ਜਾਂ ਜਿੰਨੇ ਤੁਸੀਂ ਚਸ਼ਮੇ ਨਾਲ ਦੇਖ ਸਕਦੇ ਹੋ, ਬਿਨਾਂ ਚਸ਼ਮੇ ਤੋਂ ਓਨਾ ਦੇਖਣ ਲੱਗ ਪਏਗਾ। ਹੁਣ ਬਾਕੀ ਵੀ ਕਈ ਕੰਡੀਸ਼ਨਸ ਹੁੰਦੀਆਂ, ਜਿੱਦਾਂ ਤੁਸੀਂ ਕਾਰ ਵਿੱਚ ਬੈਠੇ ਹੋ, ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ, ਤੁਸੀਂ ਚਸ਼ਮਾ ਲਗਾਇਆ ਹੋਇਆ ਔਰ ਤੁਸੀਂ ਬਾਹਰ ਨਿਕਲੇ ਤਾਂ ਸਾਰਾ ਧੁੰਦ ਪਾ ਗਈ ਜੀ। ਤੁਸੀਂ ਚਸ਼ਮਾ ਲਗਾਇਆ, ਤੁਸੀਂ ਬਰਸਾਤ ਜਾ ਰਹੇ ਹੋ, ਅੱਗੇ ਬਿਲਕੁਲ ਪਾਣੀ ਦੇ ਨਾਲ ਤੁਹਾਡੇ ਤੋਂ ਕੁਝ ਦਿਸੇਗਾ ਹੀ ਨਹੀਂ ਜੀ, ਔਰ ਕਿੱਦਾਂ ਕੰਮ ਕਰੋਗੇ? ਜਿੱਦਾਂ ਮੈਂ ਕਈ ਵਾਰੀ ਆਪਰੇਸ਼ਨ ਕਰਨਾ ਹੋਵੇ ਤੇ ਅਸੀਂ ਹਵਾ ਆਪਣੇ ਨਿਕਲਦੀ ਹੈ, ਔਰ ਚਸ਼ਮੇ ਦੇ ਉੱਤੇ ਲੱਗ ਜਾਏਗੀ ਤਾਂ ਧੁੰਦਲਾ ਦਿਸੇਗਾ, ਆਪਾਂ ਐਕਸੀਡੈਂਟ ਹੋ ਸਕਦਾ ਹੈ। ਸੋ ਇਹਨਾਂ ਸਾਰੀਆਂ ਕੰਡੀਸ਼ਨਸ ਦੇ ਵਿੱਚ ਵੀ ਚਸ਼ਮਾ ਤੁਹਾਡੇ ਲਈ ਇੱਕ ਕਹਿਣਾ ਚਾਹੀਦਾ ਕਿ ਮੁਸ਼ਕਿਲ ਬਣ ਜਾਂਦੀ ਹੈ। ਅਗਰ ਆਪਾਂ ਬਿਨਾਂ ਚਸ਼ਮੇ ਤੋਂ ਹੋ ਕੇ ਸਾਰਾ ਕੁਝ ਦੇਖ ਸਕਦੇ ਹਾਂ ਔਰ ਟੈਕਨੋਲੋਜੀ ਜਿਹੜੀ ਅੱਜ ਕੱਲ੍ਹ ਹੈਗੀ ਉਹਦਾ ਇਸਤੇਮਾਲ ਕਰ ਸਕਦੇ ਹਾਂ, ਤਾਂ ਕਿਉਂ ਨਹੀਂ?